W H O ਨੇ ਇੱਕ ਸਰਵੇ ਕੀਤਾ ਜਿਹਦੇ ਵਿੱਚ ਚੌਂਹਠ ਕਰੋੜ ਲੀਟਰ ਦੁੱਧ ਡੇਲੀ ਦੀ ਖਪਤ ਹੈ ਇੰਡੀਆ ਦੇ ਵਿੱਚ, ਜਿਹਦੇ ਵਿੱਚੋਂ ਪੰਜਾਹ ਕਰੋੜ ਲੀਟਰ ਫੇਕ ਨਕਲੀ ਦੁੱਧ ਹੈ ਤੇ ਉਹ ਘਰਾਂ ਦੇ ਵਿੱਚ ਸਪਲਾਈ ਕਰਿਆ ਜਾ ਰਿਹਾ ਹੈ। ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਹੈਗਾ ਕਿ ਟੋਲ ਫ੍ਰੀ ਨੰਬਰ ਹੋਣਾ ਚਾਹੀਦਾ ਕਿ ਜੇ ਮੈਨੂੰ ਕੋਈ ਦਿੱਕਤ ਆ ਰਹੀ ਹੈ, ਮੈਨੂੰ ਪਤਾ ਲੱਗ ਰਿਹਾ ਕਿ ਇਹ ਜਿਹੜਾ ਦੁੱਧ ਹੈ ਉਹ ਨਕਲੀ ਹੈ ਜਾਂ ਫਿਰ ਉਹਦੇ ਪਦਾਰਥ ਜਿਹੜੇ ਹੈਗੇ ਉਹ ਨਕਲੀ ਬਣੇ ਹੋਏ ਹੈਗੇ ਆ, ਤਾਂ ਮੈਂ ਉਸ ਟੋਲ ਫ੍ਰੀ ਨੰਬਰ ਤੇ ਕਾਲ ਕਰਕੇ ਕੰਪਨੀ ਕੰਪਲੇਂਟ ਫਾਈਲ ਕਰ ਸਕਾਂ। ਕੀ ਆਪਣੇ ਪੰਜਾਬ ਦੇ ਵਿੱਚ ਉਹ ਅਵੇਲੇਬਲ ਹੈਗਾ ਅੱਜ ਦੇ ਟਾਈਮ ਦੇ ਵਿੱਚ? ਸਾਡੀ ਨੌਲੇਜ ਹੈ ਕਿ ਉਹ ਨਹੀਂ ਹੈਗਾ।
ਨਕਲੀ ਦੁੱਧ ਅਤੇ ਨਕਲੀ ਦੁੱਧ ਤੋਂ ਬਣਨ ਵਾਲੇ ਪਦਾਰਥ ਹਲੇ ਹੋਰ ਜਿੰਨੇ ਵੀ ਦੇਸੀ ਘੀ ਦੀ ਗੱਲ ਕੀਤੀ ਜਾਵੇ, ਚਾਹੇ ਉਹ ਮੱਖਣ ਦੀ ਗੱਲ ਕੀਤੀ ਜਾਵੇ, ਤਮਾਮ ਖੋਏ ਦੀ ਗੱਲ ਕੀਤੀ ਜਾਵੇ, ਤਮਾਮ ਉਹ ਪਦਾਰਥ ਜੋ ਦੁੱਧ ਤੋਂ ਬਣਦੇ ਨੇ, ਤਾਂ ਉਹਨਾਂ ਦਾ ਮਾਮਲਾ ਜਿਹੜਾ ਹਾਈ ਕੋਰਟ ਦੇ ਵਿੱਚ ਪਹੁੰਚ ਚੁੱਕਿਆ ਹੈ। ਇੱਕ ਪਟੀਸ਼ਨ ਜਿਹੜੀ ਆ ਉਹ ਦਾਖਲ ਹੋ ਚੁੱਕੀ ਹੈ। ਇਸ ਦੇ ਉੱਤੇ ਜਿਹੜੀ ਗੱਲਬਾਤ ਕਰਨ ਦੇ ਲਈ ਐਡਵੋਕੇਟ ਸੁਨੈਨਾ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਡਮ, ਤੁਹਾਡੇ ਵੱਲੋਂ ਪਟੀਸ਼ਨ ਦਾਇਰ ਕੀਤੀ ਗਈ ਹੈ ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਕਾਫੀ ਮਾਤਰਾ ਦੇ ਵਿੱਚ ਜਿਹੜਾ ਦੁੱਧ ਹੈ ਜਿਹੜਾ ਉਹ ਨਕਲੀ ਆ ਰਿਹਾ ਹੈ, ਤਾਂ ਕੀ ਤਮਾਮ ਪਟੀਸ਼ਨ ਦੇ ਵਿੱਚ ਤੁਸੀਂ ਹੋਰ ਕੀ ਦਾਇਰ ਕੀਤਾ ਹੋਰ?
ਸਰ, ਬੇਸਿਕਲੀ ਜੇ ਮੈਟਰ ਦੀ ਗੱਲ ਕਰੀ ਜਾਵੇ ਤਾਂ ਇਹ ਹੈ ਮਿਲਕ ਅਡਲਟਰੇਸ਼ਨ, ਨਕਲੀ ਦੁੱਧ ਤੇ ਉਹਦੇ ਨਾਲ ਬਣਨ ਵਾਲੇ ਪਦਾਰਥ ਜਿਹੜੇ ਹੈਗੇ ਆ ਉਹ ਵੀ ਨਕਲੀ, ਤੇ ਉਸ ਕਰਕੇ ਜਿਹੜੇ ਰੈਜ਼ੀਡੈਂਟਸ ਆ, ਜਿਹੜੇ ਆਪਾਂ ਆਪਣੇ ਘਰਾਂ ਦੇ ਵਿੱਚ ਦੁੱਧ ਡੇਲੀ ਲਾਈਫ ਦੇ ਵਿੱਚ ਵਰਤ ਰਹੇ ਹੈਗੇ ਆ, ਡੇਲੀ ਯੂਜ਼ ਕਰ ਰਹੇ ਹੈਗੇ ਆ, ਉਹਦੇ ਨਾਲ ਸਾਨੂੰ ਹੋਣ ਵਾਲੀ ਪ੍ਰੋਬਲਮਸ, ਡਿਜ਼ੀਜ਼ਸ ਤੇ ਖਤਰਨਾਕ ਜਿਹੜੀਆਂ ਬਿਮਾਰੀਆਂ ਹੋ ਸਕਦੀਆਂ ਹੈ। ਇਹ ਮੈਟਰ ਬੇਸਿਕਲੀ ਇਹ ਅੱਜ ਦਾ ਨਹੀਂ, ਇਹ ਬਹੁਤ ਸਮੇਂ ਤੋਂ ਚੱਲਦਾ ਆ ਰਿਹਾ ਹੈਗਾ। ਮਾਨਯੋਗ ਸੁਪਰੀਮ ਕੋਰਟ ਦੀ ਵੀ ਇਹਦੇ ਤੇ ਡਾਇਰੈਕਸ਼ਨਸ ਦਿੱਤੀਆਂ ਹੋਈਆਂ ਦੋ ਹਜ਼ਾਰ ਸੋਲਾਂ ਦੀਆਂ, ਜਦੋਂ ਕਿ ਅੱਜ ਵੀ ਇੰਨਾ ਬੁਰਾ ਹਾਲ ਹੈ ਕਿ ਉਸ ਡਾਇਰੈਕਸ਼ਨਸ ਦੀ ਪਾਲਣਾ ਅੱਜ ਤੱਕ ਨਹੀਂ ਕੀਤੀਆਂ ਗਈਆਂ ਸਰਕਾਰਾਂ ਵੱਲੋਂ। ਤੇ ਸਭ ਤੋਂ ਪਹਿਲਾਂ ਮੈਟਰ ਇਹ ਸਾਡੇ ਕੰਸਰਨ ਦੇ ਵਿੱਚ ਆ ਹੁਣ ਲਾਸਟ ਕੁਝ ਦਿਨਾਂ ਦੇ ਵਿੱਚ ਉਦੋਂ ਆਇਆ ਜਦੋਂ ਨਿਊਜ਼ ਰਿਪੋਰਟ ਡੇਲੀ ਆਉਂਦੀਆਂ ਸੀਗੀਆਂ, ਉਹਦੇ ਵਿੱਚ ਡਾਟਾ ਹੁੰਦਾ ਸੀਗਾ ਕਿ ਇੰਨੇ ਸੈਂਪਲਸ ਲਿੱਤੇ ਗਏ ਤੇ ਇੰਨੇ ਫੇਲ ਹੋਏ। ਫੇਲ ਹੋਣ ਤੋਂ ਬਾਅਦ ਚੋਂ ਜਿਹੜੀ ਅਥਾਰਟੀਜ਼ ਹੈ ਉਹਨਾਂ ਨੇ ਕੀ ਐਕਸ਼ਨ ਲਿੱਤਾ ਉਹਦੇ ਬਾਰੇ ਸਭ ਕੁਝ ਸਾਇਲੈਂਟ ਸੀ, ਕੁਝ ਗੱਲਬਾਤ ਨਹੀਂ ਸੀ ਕੀਤੀ ਜਾਂਦੀ। ਤੇ ਕੁਝ ਦਿਨ ਪਹਿਲਾਂ ਦੀ ਗੱਲ ਹੈ, ਨਿਊਜ਼ ਰਿਪੋਰਟ ਆਈ ਸੀਗੀ ਕਿ W H O ਨੇ ਇੱਕ ਸਰਵੇ ਕੀਤਾ ਜਿਹਦੇ ਵਿੱਚ ਚੌਂਹਠ ਕਰੋੜ ਲੀਟਰ ਦੁੱਧ ਡੇਲੀ ਦੀ ਖਪਤ ਹੈ ਇੰਡੀਆ ਦੇ ਵਿੱਚ, ਜਿਹਦੇ ਵਿੱਚੋਂ ਪੰਜਾਹ ਕਰੋੜ ਲੀਟਰ ਫੇਕ ਨਕਲੀ ਦੁੱਧ ਹੈ ਤੇ ਉਹ ਘਰਾਂ ਦੇ ਵਿੱਚ ਸਪਲਾਈ ਕਰਿਆ ਜਾ ਰਿਹਾ ਹੈ ਤੇ ਇਹਦੇ ਉੱਤੇ ਕੋਈ ਵੀ ਪੀਨਲਾਈਜ਼ ਨਹੀਂ ਕਰਿਆ ਜਾ ਰਿਹਾ, ਕੋਈ ਵੀ ਉਹਨਾਂ ਨੂੰ ਉਹਨਾਂ ਨੂੰ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਕੋਈ ਸਟ੍ਰਿਕਟ ਐਕਸ਼ਨਸ ਨਹੀਂ ਲਏ ਜਾ ਰਹੇ ਹੈਗੇ, ਪ੍ਰੋਪਰ ਕੰਪਲਾਈਂਸ ਨਹੀਂ ਕੀਤੀ ਜਾ ਰਹੀ ਹੈਗੀ ਜਿਹੜੀ F S S A I act ਹੈਗਾ ਉਹਦੀ, ਜਾਂ ਫਿਰ ਜਿਹੜੇ ਆਪਣੇ ਡਾਇਰੈਕਸ਼ਨਸ ਹੈ ਮਾਨਯੋਗ ਸੁਪਰੀਮ ਕੋਰਟ ਦੀ। ਤਾਂ ਇਹ ਮੈਟਰ ਪਹਿਲੇ ਤਾਂ ਅਸੀਂ ਇਸ ਮੈਟਰ ਦੇ ਵਿੱਚ ਡਿਮਾਂਡ ਨੋਟਿਸ ਦਿੱਤਾ ਸੀਗਾ ਜਿਸ ਤੇ ਕੋਈ ਵੀ ਰਿਸਪੌਂਸ ਨਹੀਂ ਆਇਆ। ਉਸ ਤੋਂ ਬਾਅਦ ਚੋਂ ਇਹ ਮੈਟਰ ਅਸੀਂ ਮਾਨਯੋਗ ਹਾਈ ਕੋਰਟ ਦੇ ਵਿੱਚ ਐਜ਼ ਅ ਪੀ I L ਲੈ ਕੇ ਆਏ ਤੇ ਜੱਜ ਸਾਹਿਬਾਨ ਨੇ ਇਸ ਮੈਟਰ ਨੂੰ ਬਹੁਤ ਹੀ ਗੰਭੀਰਤਾ ਨਾਲ ਸੁਣਦੇ ਹੋਏ ਜਦੋਂ ਅਸੀਂ ਇਹ ਦੱਸਿਆ ਕਿ ਇੰਨੇ ਅੰਕੜੇ ਆ ਗਏ ਹੈ ਤੇ ਹਲੇ ਤੱਕ ਵੀ ਇਸ ਤੇ ਕੋਈ ਕੰਮ ਨਹੀਂ ਕਰਿਆ ਜਾ ਰਿਹਾ, ਤਾਂ ਉਹਨਾਂ ਨੇ ਪੰਜਾਬ ਸਰਕਾਰ ਨੂੰ ਡਾਇਰੈਕਸ਼ਨਾਂ ਦਿੱਤੀਆਂ ਕਿ ਤੁਸੀਂ ਆਪਣਾ ਰਿਪਲਾਈ, ਆਪਣਾ ਇੱਕ ਐਫੀਡੇਵਿਟ ਫਾਈਲ ਕਰੋ before the next date of hearing ਕਿ ਤੁਸੀਂ ਕੀ ਕੰਪਲਾਈਂਸ ਕਰ ਰਹੇ ਹੋ ਉਸ ਚੀਜ਼ ਉਸ ਐਕਟ ਦੀ ਤੇ ਤੁਸੀਂ ਕੀ ਅੱਜ ਦੇ ਟਾਈਮ ਦੇ ਵਿੱਚ ਇਹਦੇ ਉੱਤੇ ਕੀ ਤੁਸੀਂ ਸਟ੍ਰਿਕਟ ਐਕਸ਼ਨ ਲੈ ਰਹੇ ਹੋ ਜਾਂ ਫਿਰ ਇਸ ਏਰੀਆ ਦੇ ਵਿੱਚ, ਇਸ ਫੀਲਡ ਦੇ ਵਿੱਚ, ਮਿਲਕ ਐਡਲਟਰੇਸ਼ਨ ਦੇ ਵਿੱਚ ਤੁਹਾਡੇ ਕੀ ਇਹਦੇ ਵਿੱਚ ਕੰਮ ਚੱਲ ਰਹੇ ਨੇ ਤੇ ਤੁਹਾਡੀ ਅਥਾਰਟੀਜ਼ ਕੀ ਕਰ ਰਹੀਆਂ ਨੇ?
ਤਾਂ ਹੁਣ ਰਿਪਲਾਈ ਫਾਈਲ ਕਰਨ ਦੇ ਲਈ ਹਾਲਾਂਕਿ ਸਰਕਾਰ ਨੂੰ ਕਹਿ ਦਿੱਤਾ, ਪਰ ਇੱਥੇ ਸਵਾਲ ਇਹ ਬਣਦਾ ਕਿ ਆਖਿਰਕਾਰ ਭਰੋਸਾ ਕਿਸ ਤੇ ਕੀਤਾ ਜਾਵੇ? ਵੇਰਕਾ ਵਰਗੇ ਜਿਹੜੇ ਨੇ ਮਾਰਕਫੈਡ ਦੇ ਰਾਹੀਂ ਜਿਹੜੇ ਦੇ ਰਹੇ ਨੇ ਬਹੁਤ ਸਾਰੇ ਪ੍ਰੋਡਕਟਸ, ਤਾਂ ਭਰੋਸਾ ਕਿਸ ਤੇ ਕੀਤਾ ਜਾਵੇ ਫਿਰ ਅਖੀਰਕਾਰ?
ਸਰ, ਆਪਾਂ ਇੱਕ ਪਾਰਟਿਕੂਲਰ ਉਹਦੀ ਗੱਲ ਨਾ ਕਰੋ, ਆਪਾਂ ਬ੍ਰਾਂਡ ਦੀ ਗੱਲ ਨਾ ਕਰੋ ਕਿ ਉਹਨਾਂ ਵੱਲੋਂ ਠੀਕ ਨਹੀਂ ਆ ਰਿਹਾ ਦੁੱਧ। ਗੱਲ ਇਹ ਹੈ ਕਿ ਜੋ ਇਹ ਸ਼ੁਰੂਆਤ ਹੀ ਕਿੱਥੋਂ ਹੋਈ? ਪਹਿਲੇ ਦਿਨਾਂ ਦੇ ਵਿੱਚ ਘਰਾਂ ਦੇ ਵਿੱਚ ਦੁੱਧ ਆਪ ਦੋਧੀ ਦੇ ਕੇ ਜਾਂਦੇ ਹੁੰਦੇ ਸੀਗੇ, ਉਦੋਂ ਵਧੀਆ ਜਿਹੜਾ ਆਪਾਂ ਨੂੰ ਦੁੱਧ ਵੀ ਮਿਲਦਾ ਹੁੰਦਾ ਸੀਗਾ। ਜੋ ਆਪਾਂ ਨੇ ਪੈਕਟਾਂ ਦਾ ਦੁੱਧ ਲੈਣਾ ਸ਼ੁਰੂ ਕਰਤਾ ਜਾਂ ਮਿਲਾਵਟ ਦਾ ਦੁੱਧ ਹੋਣ ਤੋਂ ਬਾਅਦ ਚੋਂ ਵੀ ਅਸੀਂ ਕੰਪਲੇਂਟਸ ਜਿਹੜੀਆਂ ਹੈਗੀਆਂ ਉਹ ਕਿੱਥੇ ਕਰੀਏ? ਵੈਬਸਾਈਟ ਬਣੀ ਹੋਈ ਹੈ, ਪਰ ਉਹਦੇ ਉੱਤੇ ਵੈਬਸਾਈਟ ਦੇ ਉੱਤੇ ਕੰਪਲੇਂਟ ਫਾਈਲ ਕਰਨ ਦਾ, ਆਨਲਾਈਨ ਕੰਪਲੇਂਟ ਫਾਈਲ ਕਰਨ ਦੇ ਕਿੱਥੇ ਹੈਗੇ ਆ ਉਹ ਪ੍ਰੋਵੀਜ਼ਨਸ ਕਿੱਥੇ ਨੇ? ਕਿਆ ਆਪਣੀ ਪੰਜਾਬ ਸਰਕਾਰ ਇਸ ਪ੍ਰੋਵੀਜ਼ਨ ਦੇ ਉੱਤੇ ਧਿਆਨ ਦੇ ਰਹੀ ਹੈ? ਟੋਲ ਫ੍ਰੀ ਨੰਬਰ ਮਾਨਯੋਗ
ਕੀ ਪ੍ਰੋਵੀਜ਼ਨਸ ਦੇ ਉੱਤੇ ਧਿਆਨ ਨਹੀਂ ਦਿੱਤਾ ਜਾ ਰਿਹਾ?
ਪ੍ਰੋਵੀਜ਼ਨਸ ਦੇ ਉੱਤੇ ਧਿਆਨ ਨਹੀਂ ਦਿੱਤਾ ਜਾ ਰਿਹਾ, ਇਸੇ ਕਰਕੇ ਸਾਡੀ ਪੀਆਈ ਅਸੀਂ ਇੱਥੇ ਤੱਕ ਪਹੁੰਚੇ ਹਾਂ। ਜੇ ਪ੍ਰੋਵੀਜ਼ਨਸ ਤੇ ਧਿਆਨ ਦਿੱਤਾ ਜਾਂਦਾ ਤਾਂ ਸਾਨੂੰ ਮਾਨਯੋਗ ਹਾਈ ਕੋਰਟ ਦੇ ਵਿੱਚ ਆਉਣ ਦੀ ਜ਼ਰੂਰਤ ਨਹੀਂ ਸੀ ਪੈਣੀ ਐਜ਼ ਅ ਪੀਆਈਐਲ ਫਾਈਲ ਕਰਕੇ। ਹੁਣ ਇਹਦੇ ਵਿੱਚ ਇੱਕ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਹੈਗਾ ਕਿ ਟੋਲ ਫ੍ਰੀ ਨੰਬਰ ਹੋਣਾ ਚਾਹੀਦਾ ਕਿ ਜੇ ਮੈਨੂੰ ਕੋਈ ਦਿੱਕਤ ਆ ਰਹੀ ਹੈ, ਮੈਨੂੰ ਪਤਾ ਲੱਗ ਰਿਹਾ ਕਿ ਇਹ ਜਿਹੜਾ ਦੁੱਧ ਹੈ ਉਹ ਨਕਲੀ ਹੈ ਜਾਂ ਫਿਰ ਉਹਦੇ ਪਦਾਰਥ ਜਿਹੜੇ ਹੈਗੇ ਉਹ ਨਕਲੀ ਬਣੇ ਹੋਏ ਹੈਗੇ ਆ, ਤਾਂ ਮੈਂ ਉਸ ਟੋਲ ਫ੍ਰੀ ਨੰਬਰ ਤੇ ਕਾਲ ਕਰਕੇ ਕੰਪਨੀ ਕੰਪਲੇਂਟ ਫਾਈਲ ਕਰ ਸਕਾਂ। ਕੀ ਆਪਣੇ ਪੰਜਾਬ ਦੇ ਵਿੱਚ ਉਹ ਅਵੇਲੇਬਲ ਹੈਗਾ ਅੱਜ ਦੇ ਟਾਈਮ ਦੇ ਵਿੱਚ? ਸਾਡੀ ਨੌਲੇਜ 'ਚ ਹੈ ਕਿ ਉਹ ਨਹੀਂ ਹੈਗਾ।
ਨਹੀਂ।
ਤਾਂ ਇਸ ਕਰਕੇ ਅਸੀਂ ਇਸ ਮਾਨਯੋਗ ਹਾਈ ਕੋਰਟ ਦੇ ਵਿੱਚ ਇਸ ਕਰਕੇ ਅਸੀਂ ਆਏ ਹਾਂ ਕਿ ਸਿਰਫ ਇਹ ਲੈਪਸ ਕਿਹਦਾ ਹੋ ਰਿਹਾ ਹੈ, ਸਰਕਾਰ ਦਾ, ਜਾਂ ਫਿਰ ਸਰਕਾਰ ਆਪਣੇ ਵੱਲੋਂ ਤਾਂ ਪ੍ਰੋਪਰ ਇਸ ਤੇ ਧਿਆਨ ਦੇਣਾ ਚਾਹੁੰਦੀ ਹੈ, ਪਰ ਜਿਹੜੀ ਅਥਾਰਟੀਜ਼ ਬੈਠੀਆਂ ਉਹ ਇਸ ਤੇ ਸੁੱਤੀਆਂ ਹੋਈਆਂ, ਕੁੰਭਕਰਨੀ ਨੀਂਦ।
ਸਵਾਲ ਇਹੀ ਹੈ ਸਵਾਲ ਇਹੀ ਹੈ ਕਿ ਜ਼ਿੰਮੇਵਾਰ ਕੌਣ ਹੈ, ਅਥਾਰਟੀਜ਼ ਜਾਂ ਸਰਕਾਰ?
ਸਰ, ਸਾਡੇ ਵੱਲੋਂ ਤਾਂ ਜ਼ਿੰਮੇਵਾਰ ਸਰਕਾਰ ਵੀ ਹੈ, ਅਥਾਰਟੀਜ਼ ਵੀ ਹੈ, ਜੋ ਸਾਡੀ ਜਾਨ ਦੇ ਨਾਲ ਖਿਲਵਾੜ ਕਰਿਆ ਜਾ ਰਿਹਾ ਹੈਗਾ ਡੇ ਟੂ ਡੇ ਲਾਈਫ ਦੇ ਵਿੱਚ, ਕਿਉਂਕਿ ਹਰ ਬੰਦੇ ਦੇ ਘਰ ਦੁੱਧ ਵੀ ਵਰਤਿਆ ਜਾਂਦਾ, ਦਹੀਂ ਵੀ, ਦੇਸੀ ਘਿਓ ਵੀ, ਹਰ ਚੀਜ਼ ਵਰਤੀ ਜਾਂਦੀ ਹੈ, ਹਰ ਦਿਨ ਵਰਤੀ ਜਾਂਦੀ ਹੈਗੀ ਹੈ। ਤੇ ਉਸ ਤੋਂ ਬਾਅਦ ਚੋਂ ਕੀ ਇਹਦੇ ਤੇ ਕੰਮ ਕਿੰਨਾ ਕੁ ਕਰਿਆ ਜਾ ਰਿਹਾ, ਕਿੰਨਾ ਨਹੀਂ ਕਰਿਆ ਜਾ ਰਿਹਾ, ਉਹ ਡਾਟਾ ਲੈ ਕੇ ਆਣਗੇ, ਦੇਖਦੇ ਹਾਂ ਕੀ ਬਣਦਾ ਹੈ। ਹੋਪਫੁਲੀ ਇਹ ਪ੍ਰੋਪਰ ਇਹਦੇ ਤੇ ਡਾਟਾ ਕੱਢ ਕੇ ਲੈ ਕੇ ਆਣ, ਰਿਪਲਾਈ ਫਾਈਲ ਕਰਨ ਤੇ ਉਸ ਤੋਂ ਘੱਟ ਤੋਂ ਘੱਟ ਉਹਦੇ ਵਿੱਚ ਇਹ ਕੰਮ ਕਰਿਆ ਜਾ ਰਿਹਾ, ਇਹ ਨਕਲੀ ਦੁੱਧ ਦਾ ਕੰਮ ਨਿਕਲੇ, ਸਾਡੀ ਤਾਂ ਇਹ ਆਸ਼ਾ ਹੈ।
ਖੋਏ ਦੀ ਵੀ ਬਹੁਤ ਜ਼ਿਆਦਾ ਇਸ ਵਕਤ ਤਿਉਹਾਰਾਂ ਦੇ ਸੀਜ਼ਨ ਨੇ, ਇਸ ਤਿਉਹਾਰਾਂ ਦੇ ਵਿੱਚ ਤਾਂ ਖਾਸ ਤੌਰ ਦੇ ਉੱਤੇ ਸੈਂਪਲਿੰਗ ਭਰੀ ਜਾਂਦੀ ਹੈ, ਤਾਂ ਉਸ ਦੇ ਵਿੱਚ ਬਹੁਤ ਸਾਰੇ ਸੈਂਪਲ ਫੇਲ ਹੁੰਦੇ ਨੇ।
ਸਰ, ਆਪਾਂ ਇਹ ਗੱਲ ਕਹਿ ਲਈਏ ਕਿ festivals are around the corner. ਆਪਾਂ ਉਸ ਮਹੀਨੇ ਦੇ ਵਿੱਚ ਸਟੈਪ ਇਨ ਕਰਨ ਜਾ ਰਹੇ ਹਾਂ ਜਿੱਥੇ ਤਿਉਹਾਰ ਹੀ ਤਿਉਹਾਰ ਨੇ, ਤੇ ਆਪਣਾ ਪੰਜਾਬ ਤਾਂ ਦੇਸੀ ਘਿਓ ਖੋਆ ਹੋ ਗਿਆ, ਦੁੱਧ, ਇਹਨਾਂ ਚੀਜ਼ਾਂ ਵਾਸਤੇ ਵੈਸੇ ਹੀ ਫੇਮਸ ਮੰਨਿਆ ਜਾਂਦਾ ਹੈ। ਪਰ ਜੇ ਆਪਣੇ ਏਰੀਆ ਦੇ ਵਿੱਚ ਵੀ ਹਲੇ ਵੀ ਮਿਲਕ ਅਡਲਟਰੇਸ਼ਨ ਚੱਲ ਰਹੀ ਹੈਗੀ ਹੈ, ਇਹ ਸਾਡੇ ਲਈ ਆਪ ਇੱਕ ਬਹੁਤ ਵੱਡਾ ਲੈਪਸ ਮੰਨਿਆ ਜਾਂਦਾ ਹੈ।
ਲੱਗਦਾ ਕਿ ਸਰਕਾਰ ਨੂੰ ਵੀ ਇੱਕ ਹੁਣ ਸੁਚੇਤ ਹੋਣ ਦੀ ਜ਼ਰੂਰਤ ਹੈ, ਕਿਉਂਕਿ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਦੁਸ਼ਹਿਰਾ, ਦੀਵਾਲੀ ਖਾਸ ਤੌਰ ਤੇ ਉੱਤੇ ਪੂਰੇ ਪੰਜਾਬ ਨਹੀਂ ਦੇਸ਼ ਭਰ ਦੇ ਵਿੱਚ ਵੱਡੇ ਪੱਧਰ ਤੇ ਮਨਾਏ ਜਾਂਦੇ ਨੇ, ਸਭ ਤੋਂ ਜ਼ਿਆਦਾ ਮਠਿਆਈ ਦੀ ਵਿਕਰੀ ਹੁੰਦੀ ਹੈ, ਤਾਂ ਇੱਥੇ ਸਰਕਾਰ ਨੂੰ ਵੀ ਚਾਹੀਦਾ ਕਿ ਉਸ ਤੋਂ ਰਿਪਲਾਈ ਫਾਈਲ ਕਰਨ ਤੋਂ ਪਹਿਲਾਂ ਕੋਈ ਸਟੈਪ ਆਊਟ ਲਿੱਤੇ ਜਾਣ।
ਸਰਕਾਰ ਨੂੰ ਇਸ ਟਾਈਮ ਦੇ ਉੱਤੇ ਜਦੋਂ ਅਸੀਂ ਕੋਰਟ 'ਚ ਆ ਗਏ, ਕੋਰਟ ਦੀ ਡਾਇਰੈਕਸ਼ਨਾਂ ਤੋਂ ਬਾਅਦ 'ਚ ਕੁੰਭਕਰਨੀ ਨੀਂਦ 'ਚ ਉੱਠਣਾ ਪਊਗਾ ਤੇ ਇਹਦੇ ਤੇ ਕੰਮ ਕਰਨਾ ਸ਼ੁਰੂ ਕਰਨਾ ਪਊਗਾ, ਤਾਂ ਕਿ ਜਿਹੜੇ ਲੋਕ ਨੇ ਉਹ ਇਸ ਇਹ ਬਿਮਾਰੀਆਂ ਤੋਂ ਬਚ ਸਕਣ, ਇਸ ਚੀਜ਼ ਤੋਂ ਬਚ ਸਕਣ ਕਿ ਇਹ ਨਕਲੀ ਦੁੱਧ ਜਾਂ ਜਿਹੜਾ ਘੀ ਬਾਜ਼ਾਰਾਂ ਦੇ ਵਿੱਚ ਵਿਕ ਰਿਹਾ।
ਅਗਲੀ ਸੁਣਵਾਈ ਕਦੋਂ ਤੱਕ ਹੈ?
ਅਗਲੀ ਸੁਣਵਾਈ ਹੈਗੀ ਬਾਈ ਅਗਸਤ, ਬਾਈ ਅਕਤੂਬਰ ਦੀ, ਬਾਈ ਦਸ ਦੀ।
ਬਾਈ ਬਾਈ ਦਸ। ਤਾਂ ਬਾਈ ਦਸ ਤੱਕ ਜਿਹੜਾ ਸਰਕਾਰ ਨੂੰ ਇੱਕ ਰਿਪਲਾਈ ਫਾਈਲ ਕਰਨ ਦੇ ਲਈ ਕਿਹਾ ਗਿਆ ਹੈ ਕਿ ਆਖੀਰਕਾਰ ਜੋ ਨਕਲੀ ਦੁੱਧ, ਨਕਲੀ ਦੁੱਧ ਤੋਂ ਬਣਨ ਵਾਲੀਆਂ ਵਸਤਾਂ ਦੇ ਉੱਤੇ ਕੀ ਕੁਝ ਜਿਹੜਾ ਸਰਕਾਰ ਸਟੈਪ ਆਊਟ ਕਰ ਰਹੀ ਹੈ, ਉਸ ਦੇ ਉੱਤੇ ਇੱਕ ਐਫੀਡੇਵਿਟ ਜਿਹੜਾ ਉਹ ਫਾਈਲ ਕੀਤਾ ਜਾਵੇ, ਤੇ ਫਿਲਹਾਲ ਸਰਕਾਰ ਵੱਲੋਂ ਕੀ ਜਵਾਬ ਦਿੱਤਾ ਜਾਂਦਾ ਹੈ ਇਸ ਦੇ ਉੱਤੇ ਵੀ ਨਿਗਾਹ ਸਾਡੀ ਬਣੀ ਰਹੇਗੀ। ਵੀਡੀਓ ਜਰਨਲਿਸਟ ਵਿਕਾਸ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਚੰਡੀਗੜ੍ਹ, Daily Post Punjab Haryana Himachal.